ਬਠਿੰਡਾ ਬਰਨਾਲਾ ਰੋਡ ਤੇ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਹੋਏ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਪੁਲਿਸ ਕਰਮੀ ਸਮੇਤ ਤਿੰਨ ਲੋਕਾਂ ਦੇ ਜ਼ਖਮੀ ਹੋਣ ਦਾ ਸਮਾਚਾਰ ਮਿਲਿਆ ਹੈ, ਜਿਨ੍ਹਾਂ ਨੂੰ ਇਲਾਜ ਦੇ ਲਈ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰਾਂ ਵੱਲੋਂ ਤੁਰੰਤ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਠਿੰਡਾ ਬਰਨਾਲਾ ਰੋਡ ਤੇ ਇੱਕ ਹੋਟਲ ਦੇ ਨੇੜੇ ਇੱਕ ਕਾਰ ਚਾਲਕ ਦੇ ਵੱਲੋਂ ਤਿੰਨ ਰਾਹਗੀਰਾਂ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਵਿੱਚ ਇੱਕ ਪੁਲਿਸ ਕਰਮੀ ਵੀ ਸ਼ਾਮਲ ਹੈ, ਜਿਸ ਤੋਂ ਬਾਅਦ ਤੁਰੰਤ ਉਹ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ ਅਤੇ ਰਾਹਗੀਰਾਂ ਦੀ ਮਦਦ ਦੇ ਨਾਲ ਤੁਰੰਤ ਜ਼ਖਮੀਆਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਦੋ ਲੋਕਾਂ ਦੀ ਹਾਲਤ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਰੈਫਰ ਵੀ ਕੀਤਾ ਜਾ ਸਕਦਾ ਹੈ। ਉੱਥੇ ਹੀ ਦੂਜੇ ਪਾਸੇ ਜ਼ਖਮੀ ਹਾਲਤ ਦੇ ਵਿੱਚ ਜ਼ਖਮੀ ਹੋਈ ਮਹਿਲਾ ਨੇ ਦੱਸਿਆ ਕਿ ਉਹ ਸੜਕ ਦੇ ਉੱਪਰ ਆਪਣੇ ਬੇਟੇ ਦੇ ਨਾਲ ਜਾ ਰਹੀ ਸੀ ਤਾਂ ਪਿੱਛੋਂ ਆਏ ਇੱਕ ਤੇਜ਼ ਰਫ਼ਤਾਰ ਕਾਰ ਸਵਾਰ ਦੇ ਵੱਲੋਂ ਉਹਨਾਂ ਦੇ ਟੱਕਰ ਮਾਰ ਦਿੱਤੀ ਗਈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਜ਼ਰੀਏ।
ਮੇਰਾ ਸੁਮਨ।
ਅਹ ਮਾਤਾ ਜੀ, ਕੀ ਅਮ, ਹੋਇਆ ਜੀ ਕੰਮ ਜਿਹੜਾ ਐਕਸੀਡੈਂਟ ਹੋਇਆ?
ਹਾਂਜੀ।
ਜਿਹੜਾ ਐਕਸੀਡੈਂਟ ਹੋਇਆ, ਕੀ ਅਹ, ਕਿਵੇਂ ਹੋਇਆ ਐਕਸੀਡੈਂਟ?
ਅਸੀਂ ਖੜੇ ਸੀਗੇ।
ਅੱਛਾ ਜੀ।
ਮੈਂ ਤੇ ਮੇਰਾ ਮੁੰਡਾ।
ਅੱਛਾ ਜੀ।
ਉਹ ਪਿੱਛੋਂ ਕੋਈ ਕਾਰ ਵਾਲਾ ਆਇਆ, ਉਹਨੇ ਮਾਰੀ ਦੱਬ ਕੇ।
ਠੀਕ ਹੈ ਜੀ। ਕਿਹੜੀ ਜਗ੍ਹਾ ਦੀ ਗੱਲ ਹੈ ਜੀ ਇਹ?
ਬਰਨਾਲਾ ਰੋਡ ਤੇ।
ਬਰਨਾਲਾ ਰੋਡ ਤੇ ਜੀ।
ਹਾਂਜੀ।
ਠੀਕ ਹੈ। ਤੇ ਸੱਟਾਂ ਸੁੱਟਾਂ ਵੱਜੀਆਂ ਤੁਹਾਡੇ? ਕਾਫੀ ਵੱਜੀਆਂ ਜੀ?
ਵੱਜੀਆਂ ਹੀ, ਹਾਂਜੀ, ਡੂੰਘੀਆਂ ਸੱਟਾਂ, ਹਿੱਲੇ ਨਹੀਂ ਜਾਂਦਾ।
ਡੂੰਘੀਆਂ ਸੱਟਾਂ ਜੀ। ਹੋਰ ਕਿੱਥੇ ਵੱਜੀ ਤੁਹਾਡੀ ਸੱਟ ਜੀ?
ਬਸ ਮੇਰੇ ਡੂੰਘੀਆਂ ਸੱਟਾਂ ਵੱਜੀਆਂ।
ਠੀਕ ਹੈ।
ਉਹਦੇ ਮੇਰੇ ਮੇਰੇ ਬੇਟੇ ਦੇ ਇੱਥੇ ਸਿਰ 'ਚ ਵੱਜੀ।
ਸਿਰ 'ਚ ਵੱਜੀ ਹੈ ਜੀ ਉਹਨਾਂ ਦੇ?
ਹਾਂਜੀ।
ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਹੀ ਲੋਕਲ ਹੀ ਹੈ।
ਲੋਕਲ ਹੀ ਹੋ ਤੁਸੀਂ?
ਹਾਂਜੀ।
ਠੀਕ ਹੈ ਜੀ।
ਸਰਾਭਾ ਨਗਰ।
ਠੀਕ ਹੈ ਜੀ, ਧੰਨਵਾਦ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਯਾਮਦਰ ਕੰਗ ਹੈ ਜੀ। ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ।
ਹਾਂਜੀ।
ਅ, ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ ਤੇ ਪ੍ਰਧਾਨ ਸ਼੍ਰੀ ਸੋਨੂ ਮਹੇਸ਼ਵਰੀ ਨੂੰ ਸੂਚਨਾ ਮਿਲੀ ਸੀ ਕਿ ਹੋਟਲ ਸਫਾਇਰ ਤੋਂ ਪਹਿਲਾਂ ਸਰਵਿਸ ਰੋਡ ਤੇ ਇੱਕ ਐਕਸੀਡੈਂਟ ਹੋਇਆ ਜੀ। ਤਾਂ ਸਾਡੀ ਐਮਰਜੈਂਸੀ ਟੀਮ ਐਂਬੂਲੈਂਸ ਲੈ ਕੇ, ਨੌਜਵਾਨ ਸੁਸਾਇਟੀ ਦੀ ਐਂਬੂਲੈਂਸ ਟੀਮ ਯਾਦਵਿੰਦਰ ਕੰਗ ਮੌਕੇ ਤੇ ਪਹੁੰਚੇ ਤੋਂ ਜਾ ਕੇ ਦੇਖਿਆ ਕਿ ਇੱਕ ਸਕੋਰਪੀਓ ਗੱਡੀ ਨੇ ਅ, ਦੋ ਪੈਦਲ ਮਾਂ ਪੁੱਤ ਨੂੰ ਤੇ ਇੱਕ ਪੁਲਿਸ ਮੁਲਾਜ਼ਮ ਨੂੰ ਮੋਟਰਸਾਈਕਲ ਨੂੰ ਅ, ਬੁਰੀ ਤਰ੍ਹਾਂ ਹਿੱਟ ਕੀਤਾ। ਬਹੁਤ ਸਪੀਡ ਤੇ ਦੱਸਿਆ ਜਾ ਰਿਹਾ ਲੋਕਾਂ ਮੁਤਾਬਕ ਕਿ ਬਹੁਤ ਗੱਡੀ ਤੇਜ਼ ਸੀ, ਅ, ਜਿਸ ਦੇ ਵਿੱਚ ਬੰਦੇ ਦੇ ਹੈੱਡ ਇੰਜਰੀ ਹੈ ਜੀ, ਜਿਸ ਨੂੰ ਰੈਫਰ ਕੀਤਾ ਜਾਏਗਾ। ਪੁਲਿਸ ਮੁਲਾਜ਼ਮ ਦੀਆਂ ਦੋਨੇ ਬਾਹਾਂ ਟੁੱਟ ਚੁੱਕੀਆਂ ਜੀ, ਗੁੱਟ ਗੁੱਟ ਟੁੱਟ ਚੁੱਕਿਆ ਹੈ ਤੇ ਮਾਤਾ ਦੇ ਸੱਟਾਂ ਜੀ ਥੋੜ੍ਹੀਆਂ ਬਹੁਤ।
ਜੀ। ਸਰ, ਉਹ ਕਿੱਥੋਂ ਦੇ? ਗੱਡੀ ਕੋਈ ਉੱਥੇ ਖੜੀ ਹੈ ਕਿ ਚਲੀ ਗਈ, ਉਹ ਭੱਜ ਭਜਾ ਕੇ ਲੈ ਗਿਆ?
ਗੱਡੀ ਸਰ ਉੱਥੇ ਖੜੀ ਹੈ ਜੀ, ਬੰਦਾ ਉੱਥੇ ਨਹੀਂ ਦੇਖਿਆ ਗਿਆ ਮੌਕੇ ਤੇ, ਟ੍ਰੈਫਿਕ ਕਾਫੀ ਸੀਗਾ। ਅ, ਅਸੀਂ ਫਟਾਫਟ ਉਹ ਮਰੀਜ਼ਾਂ ਨੂੰ ਪਾ ਕੇ ਅ, ਸਿਵਲ ਹਸਪਤਾਲ ਪਹੁੰਚਾਇਆ ਐਮਰਜੈਂਸੀ ਵਾਰਡ ਦੇ ਵਿੱਚ, ਉੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਜੀ।
ਤੇ ਗੱਡੀ ਕੋਈ ਹੈ ਕੋਈ ਉੱਥੇ ਦੇ, ਕੋਈ ਕਹਿਣ ਦਾ ਮਤਲਬ ਨੰਬਰ ਕਿੱਥੋਂ ਦੀ ਹੈ ਗੱਡੀ?
ਨਹੀਂ ਸਰ, ਇੰਨਾ ਦੇਖ ਨਹੀਂ ਪਾਈ ਰਸਤਾ, ਸਾਨੂੰ ਤਾਂ ਇਹ ਹੁੰਦਾ ਨਾ ਕਿ ਬੰਦੇ ਨੂੰ ਬਚਾਈਏ ਫਟਾਫਟ, ਤੇ ਨਾਲ ਦੀ ਨਾਲ ਅਸੀਂ ਲੈ ਕੇ ਨਿਕਲ ਗਏ ਸੀਗੇ ਜੀ।
ਜੀ।